ਤਰਲੇ ਨਾ ਕਢਾਇਆ ਕਰੋ ਬਸ, ਹੈਗੀ ਨਾ ਗੱਲ?
ਹੂੰ। ਹਾਂ।
ਕਿਉਂਕਿ ਇਹ ਸਮਾਂ ਕਿਸੇ ਤੇ ਵੀ ਆ ਸਕਦਾ ਵਾ, ਇਹ ਆਪਣੇ ਤੇ। ਦਸ ਵਜੇ ਦਾ ਅੰਦਰ ਗਿਆ ਵਾ ਤੇ ਹੁਣ ਕਹਿੰਦਾ ਇੱਕ ਵੱਜ ਗਿਆ ਵਾ, ਇੱਕ ਵੱਜ ਚੁੱਕਾ ਜੇ।
ਹਾਂ, ਇੱਕ ਵੱਜ ਗਿਆ।
ਤੇ ਕਦੀ ਗੁਰੂਆ ਮੈਂ ਉਹ ਮੋਟਰਸਾਈਕਲ ਤੇ ਬਹਿ, ਕਦੀ ਉਹ ਬਹਿ, ਜੇ ਮੈਂ ਉਹ ਘਾਹ ਜੇ ਲਾਗੇ ਬਹਿਣਾ ਤੇ ਉੱਥੇ ਮੱਛਰ ਲੜਦਾ। ਉਹ ਕੇਸ ਵਾਲਾ ਹਿਸਾਬ ਹੋ ਗਿਆ ਕਿ ਚਾਰ ਸੌ ਵੀਹ ਹੋ ਗਈ ਅੱਜ।
ਹਾਂ।
ਤੇ ਹੁਣ ਓਏ ਹੋਏ ਓਏ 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 ਓਏ, ਨਾ ਕਿੱਦਾਂ ਕਰੀਦਾ ਹੁੰਦਾ ਚੈਂਪੀਅਨ ਓਏ।
ਉਹ ਡਰ ਗਿਆ ਜਵਾਰਾ।
ਕੰਮ ਆ ਇਹ ਕੁੱਤਿਆਂ ਵਾਲਾ।
ਰੋਟੀ ਬੜੀ ਸਹੀ ਖਾਧੀ ਇਹਨੇ, ਪੇਟ ਇਹਦਾ ਸੈੱਟ ਹੈ।
ਸਿਰ ਨੂੰ ਚੜ ਜੇ ਤੇ ਬਾਹਰ ਕੰਮ ਹੋ ਗਿਆ ਵਿਚਾਰੇ ਦਾ। ਉਦੋਂ ਮੈਨੂੰ ਬੜਾ ਦੁੱਖ ਜਿਹਾ ਲੱਗਾ ਵੀ ਯਾਰ ਕੁੱਤੇ ਰੱਖਦੇ ਥੱਲੇ ਵੜ ਚੱਲਿਆ ਵੇਲਾ ਗੱਡੀ ਦੇ।
ਓਏ ਮਾਮਾ ਇਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ ਤੇ ਅੱਜ ਦੇ ਦਿਨ ਦੀ ਵੀ ਕਰਤੀ ਆ ਸ਼ੁਰੂਆਤ। ਸੋ ਮਿੱਤਰੋ, ਅੱਜ ਆਪਾਂ ਘਰੇ ਕਲਿੱਪ ਇਸ ਕਰਕੇ ਨਹੀਂ ਲਈ ਕਿਉਂਕਿ ਘਰੇ ਆਪਾਂ ਨੂੰ ਜਲਦੀ ਹੀ ਤਿਆਰ ਹੋਣ ਤੇ ਟਾਈਮ ਲੱਗ ਗਿਆ, ਨਾਲੇ ਪਰੌਂਠੀਆਂ ਦੋ ਛਕੀਆਂ ਵਾ। ਹੈਗੀ ਨਾ ਗੱਲ? ਤੂੰ ਤੂੰ ਖਾਣ ਡਿਆ ਨਾ ਜਦੋਂ ਮੈਂ ਤੈਨੂੰ ਫੋਨ ਕੀਤਾ ਪਰੌਂਠੀਆਂ ਦਾ, ਇਹ ਉਦੋਂ ਖਾਣ ਡਿਆ ਰੋਟੀ ਤੇ ਇਹਨੇ ਕਿਹਾ ਵੀ ਬਸ ਪੰਜ ਮਿੰਟ ਤੱਕ ਆ ਜਾ।
ਹਾਂ ਹਾਂ ਆਹੋ ਆਹ ਹਾਂ।
ਤੇ ਇਹਦੇ ਇਹਨੂੰ ਲੈ ਕੇ ਮੈਂ ਤੇ ਪਿੰਡੋਂ ਅਸੀਂ ਨਿਕਲ ਕੇ ਤੇ ਪਿੰਡੋਂ ਬਾਹਰ ਆਣ ਕੇ ਆਪਾਂ ਚਲੋ ਵੀ ਸੋਚਿਆ ਵੀ ਚਲੋ ਵਲੌਗ ਸਟਾਰਟ ਕਰਾਂਗੇ, ਘਰੇ ਤੇ ਹੋਇਆ ਨਹੀਂ। ਸੋ ਮਿੱਤਰੋ, ਇਹ ਵੀਰ ਦਾ ਲਿਆਉਣਾ ਆਪਾਂ Roll number Amritsar ਤੋਂ ਹੈ, Roll number ਮਿਲ ਜੂਗਾ।
ਆਹ ਮਿਲ ਜੂ ਮਿਲ ਜੂ।
ਇਹ ਆਂਦਾ ਵੀ ਧੱਕਾ ਕਰ ਦੇਣਾ ਉਹਨਾਂ, ਆਂਦਾ ਵੀ ਉਹ ਮਤਲਬ ਜਿੱਦਾਂ ਤਰਲੇ ਬੜੇ ਕਢਾਉਂਦੇ ਹੁੰਦੇ ਆ, ਮਤਲਬ ਕਈ ਹੁੰਦੇ ਨਾ ਵੀ ਜਿੱਦਾਂ ਕਾਲਜਾਂ ਕੂਲਜਾਂ ਵਾਲੇ ਵੀ ਇੰਨਾ ਚਿਰ ਵੀਰ ਸਕੂਲ ਨਹੀਂ ਗਿਆ ਜਾਂ ਕਾਲਜ ਨਹੀਂ ਗਿਆ ਤੇ ਤਰਲੇ ਕਢਾਈਏ ਕਰਾਂ ਰੱਜ ਕੇ ਇਹਦੇ।
ਹੂੰ ਹੂੰ। ਹਾਂ। ਹੂੰ।
ਪਰ ਮੇਰੀ ਤੇ ਇਹੋ ਸਲਾਹ ਵਾ, ਤਰਲੇ ਨਹੀਂ ਕਢਾਉਣੇ ਚਾਹੀਦੇ ਕਿਸੇ ਨੂੰ ਵੀ ਕਿਸੇ ਦੇ।
ਹਾਂ।
ਜਿਹੜੀ ਚੀਜ਼ ਦੇਣੀ ਆ ਉਹ ਮਤਲਬ ਉੱਦਾਂ ਵੀ ਕਿਸੇ ਨੂੰ ਆਪਾਂ ਪ੍ਰੋਵਾਈਡ ਕਰਨੀ ਆ ਜਾਂ Roll number ਦੇਣਾ ਵਾ ਤੇ ਉੱਦਾਂ ਦੇ ਦੇ, ਨਾਲ ਹੀ ਅਗਲਾ ਬੰਦਾ ਖੁਸ਼ ਤੇ ਨਾਲੇ ਆਪਣਾ ਕੰਮ ਨਿਬੜ ਜੇ।
ਹੂੰ ਹੂੰ। ਹਾਂ।
ਹੈਗੀ ਨਾ ਗੱਲ?
ਹੂੰ। ਉਹ ਤੇ ਦੇਣਾ ਪੈਣਾ ਉਹਨਾਂ ਨੂੰ।
ਦੇਣਾ ਤੇ ਪੈਣਾ ਵਾ, ਪਰ ਤਰਲੇ ਨਹੀਂ ਨਾ ਕਢਾਉਣੇ ਚਾਹੀਦੇ ਕਿਸੇ ਦੇ, ਕਿਉਂਕਿ ਯਾਰ ਅਗਲਾ ਵਿਚਾਰਾ ਕਿੱਦਾਂ ਕੀ ਮਿਹਨਤ ਕਰਨ ਡਿਆ, ਕਿਉਂ ਛੁੱਟੀਆਂ ਕਰਨ ਡਿਆ ਵਾ, ਇਹ ਨਹੀਂ ਨਾ ਪਤਾ ਉਹਨਾਂ ਨੂੰ ਵੀ ਗਾੜਲੇ ਪਰਸਨ ਨੂੰ।
ਹੂੰ। ਆਹੋ ਆਹੋ। ਹੂੰ
ਇਹ ਗੱਲ ਮੇਰੀ ਜ਼ਰੂਰ ਮਿੱਤਰੋ ਯਾਦ ਰੱਖਿਓ, ਕਿਸੇ ਦੇ ਤਰਲੇ ਨਾ ਕਢਾਇਆ ਕਰੋ ਬਸ।
ਹੂੰ।
ਹੈਗੀ ਨਾ ਗੱਲ?
ਆਹ।
ਕਿਉਂਕਿ ਇਹ ਸਮਾਂ ਕਿਸੇ ਤੇ ਵੀ ਆ ਸਕਦਾ ਵਾ, ਇਹ ਆਪਣੇ ਤੇ ਵੀ ਆ ਸਕਦਾ ਵਾ।
ਹੂੰ
ਜੇ ਆਪਾਂ ਕਿਸੇ ਦੇ ਤਰਲੇ ਕਢਾਉਂਦੇ ਆ ਨਾ ਕਿਸੇ ਵੀ ਚੀਜ਼ ਵਾਸਤੇ, ਜਿਹੜੀ ਉਹਨੂੰ ਜਿਹੜੀ ਚੀਜ਼ ਦੀ ਲੋੜ ਆ, ਤੇ ਇਹ ਕਿਸੇ ਤੇ ਵੀ ਸਮਾਂ ਆ ਸਕਦਾ, ਨਾ ਕਢਾਇਆ ਕਰੋ ਮਿੱਤਰੋ ਤਰਲੇ।
ਹੂੰ।
ਸੋ ਗੱਡੀ ਹੁਣ ਨਾ ਜਾਣੀ ਸ਼ਹਿਰ ਤੇ ਇਹ ਹੁਣ ਡੇ ਆਪਾਂ ਲੇਟ ਤੇ ਕੰਮ ਅੱਜ ਮੌਸਮ ਅਜੇ ਧੁੱਪ ਚੜੀ ਨਹੀਂ ਚੰਗੀ ਤਰ੍ਹਾਂ, ਕਿਉਂਕਿ ਮਾਰਨਿੰਗ ਦਾ ਟਾਈਮ ਆ। ਤਕਰੀਬਨ ਟਾਈਮ ਕਿੰਨਾ ਹੋ ਗਿਆ ਵਾ ਹੁਣ? ਹਾਂ, ਸਾਢੇ ਕੁ ਅੱਠ ਹੋ ਗਏ ਜੇ ਤੇ ਮਾਰਨਿੰਗ ਦਾ ਟਾਈਮ ਆ।
ਸਾਢੇ ਕੁ ਅੱਠ ਹੋ ਗਏ।
ਤੇ ਲੋਕੇਸ਼ਨ ਚੈੱਕ ਕਰੋ ਸੂਏ ਦੀ ਜੇ। ਚਲੀਏ ਫਿਰ, ਖਿੱਚੀਏ?
ਆਹ ਆਹ।
ਚੱਲ ਫਿਰ ਮਿੱਤਰਾ, ਜਾਣ ਦੀਏ ਫਿਰ ਤੇ ਕਾਲਜ ਚਲੀਏ ਪਹਿਲਾਂ।
ਹੂੰ। ਹਾਂ।
ਚੱਲ ਫਿਰ ਖਿੱਚ ਦਈਏ ਗੱਡੀ ਹਨਾ।
ਹੂੰ
ਆ ਫੜ। ਪਰ ਇੱਕ ਗੱਲ ਆ, ਅਸੀਂ ਪਹਿਲਾਂ ਬਾਬਾ ਜੀ ਦੇ ਕਰਾਂਗੇ ਦਰਸ਼ਨ ਮੇਲੇ ਤੇ ਫੇਰ ਆਪਾਂ ਕਾਲਜ ਜਾਵਾਂਗੇ।
ਹੂੰ। ਹਾਂ।
ਸੋ ਮਿੱਤਰੋ, ਆ ਜਾਓ ਸਾਡੇ ਨਾਲ ਤੇ ਨਾਲ ਜੁੜ ਕੇ ਰਹੋ ਵੀਰ ਮੇਰੇ। ਸੋ ਅੱਜ ਦਾ ਵਲੌਗ ਮੈਂ ਹੋਪ ਰੱਖਦਾ ਆ ਵੀ ਘੈਂਟ ਬਣੂਗਾ, ਹੈਗੀ ਨਾ ਗੱਲ?
ਹੂੰ।
ਚਲੋ ਫਿਰ ਆ ਜਾਓ।
ਲੋ ਮਿੱਤਰੋ, ਦਸ ਵਜੇ ਦਾ ਵੀਰ ਅੰਦਰ ਗਿਆ ਸੀ ਤੇ ਹੁਣ ਟਾਈਮ ਹੋ ਗਿਆ ਜੇ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਤੇ ਕਿੱਥੇ ਲਾਇਆ ਇੰਨਾ ਟਾਈਮ ਹੈ?
ਬੜਾ ਮੁਸ਼ਕਿਲ ਮਿਲਿਆ ਤੇ। ਬੜੀ ਮੁਸ਼ਕਿਲ ਮਿਲਿਆ ਤੇ।
ਹਾਂ ਗੁਰੂਆ ਗਾਈਜ਼, ਪਤਾ ਕੀ ਹੋਇਆ, ਦਸ ਵਜੇ ਦਾ ਅੰਦਰ ਗਿਆ ਵਾ ਤੇ ਹੁਣ ਕਹਿੰਦਾ ਇੱਕ ਵੱਜ ਗਿਆ ਵਾ, ਇੱਕ ਵੱਜ ਚੁੱਕਾ ਜੇ।
ਆਹ। ਆਹ ਇੱਕ ਵੱਜ ਗਿਆ।
ਤੇ ਕਦੀ ਗੁਰੂਆ ਮੈਂ ਉਹ ਮੋਟਰਸਾਈਕਲ ਤੇ ਬਹਿ, ਕਦੀ ਉਹ ਬਹਿ, ਜੇ ਮੈਂ ਉਹ ਘਾਹ ਜੇ ਲਾਗੇ ਬਹਿਣਾ ਤੇ ਉੱਥੇ ਮੱਛਰ ਲੜਦਾ ਹੈ ਗੁਰੂਆ।
ਹਾਂ। ਅੱਛਾ।
ਇੱਕ ਵਾਰ ਮੈਂ ਕੁਰਸੀ ਤੇ ਬਹਿ ਗਿਆ, ਸਾਲੀ ਭੁੱਖ ਨਾਲ ਤੇ ਜਾਨ ਨਿਕਲ ਡਈ ਆ ਵਕਤ। ਤੇ ਕਿਉਂ ਇੰਨਾ ਟਾਈਮ ਲੱਗ ਗਿਆ ਤੈਨੂੰ? Roll number ਮਿਲ ਗਿਆ।
ਉਹ ਹੁਣ ਮਿਲਿਆ ਨਾ, ਪਹਿਲਾਂ ਏਜੰਸੀ ਵਾਲੇ ਆ ਗਏ ਦੋ।
ਪਰ ਗਾਈਜ਼ ਅੱਜ ਤੰਗੀ ਤੰਗੀ ਬਹੁਤ ਜ਼ਿਆਦਾ ਆਈ, ਬਹੁਤ ਜ਼ਿਆਦਾ ਝਾਕਣੀ ਪਈ ਤੰਗੀ। ਹੁਣ ਖਾਈਏ ਕੁਛ ਜਾ ਕੇ ਮਿੱਤਰਾ। ਬਾਕੀ ਸ਼ਹੀਦਾਂ ਸਾਹਿਬ ਤੋਂ ਤੇ ਟਾਈਮ ਨਾਲ ਆ ਗਏ, ਆਪਾਂ ਪਹੁੰਚ ਗਏ ਸਾਢੇ ਕੁ ਨੌ ਇੱਥੇ ਕਾਲਜ ਤੇਰੇ ਹਨਾ।
ਹਾਂ ਹਾਂ ਹਾਂ।
ਤੇ ਬਹੁਤ ਜ਼ਿਆਦਾ ਟਾਈਮ ਲਾਤਾ ਵੀਰ ਨੇ, ਪਰ ਅੱਜ ਯੈਸ ਕਰਾਤੀ ਜੇ, ਨਹਾਉਣ ਕਰਾਤਾ ਗੁਰੂਆ। ਪਸੀਨਾ ਨਾਲ ਬੁਰਾ ਹਾਲ ਹੋਣ ਡਿਆ ਇਸ ਵਕਤ।
ਹਾਂ।
ਕਦੀ ਉਹ ਕੁਰਸੀ ਤੇ ਬਹਿ, ਕਦੀ ਉਹ ਕੁਰਸੀ ਤੇ ਬਹਿ। ਲੈ ਵੀ ਕਿੰਨਾ ਟਾਈਮ ਕੱਢਿਆ ਵਾ, ਤਿੰਨ ਘੰਟੇ ਕੱਢੇ ਆ ਗਰਮੀ ਦੇ ਵਿੱਚ। ਬਹੁਤ ਔਖਾ ਕੰਮ, ਸਟਰਗਲ ਸਟਰਗਲ ਤੇ ਮੇਰਾ ਹੋ ਗਿਆ, ਤੇਰੇ ਤੂੰ ਤੇ ਮਾਮਾ ਬਹਿ ਕੇ ਪੱਖੇ ਥੱਲੇ ਇੰਜੋਇਮੈਂਟ ਹੀ ਕਰਨ ਡਿਆ ਅੰਦਰ ਹੈਂ।
ਹਾਂ।
ਚੱਲ ਹੁਣ ਖਿੱਚੀਏ ਭਰਾਵਾ, ਜ਼ਿਆਦੀਆਂ ਗੱਲਾਂ ਨਾ ਕਰੀਏ ਤੇ ਖਾਈਏ ਪੀਏ ਤੇ ਫਿਰ ਪਿੰਡ ਨੂੰ ਮਾਰੀਏ ਚੱਲੇ, ਕਿਉਂਕਿ ਹੁਣ ਤੇ ਸਿਰ ਵੀ ਦੁਖਣ ਡਿਆ ਪਿਆ ਬੰਦਿਆਂ ਦਾ। ਚੱਲ ਮਿੱਤਰਾ ਖਿੱਚਦੇ ਫਿਰ, ਫੜ ਮੋਟਰਸਾਈਕਲ। ਲਓ ਵੀ ਮਿੱਤਰੋ, ਆ ਗਏ ਆਪਾਂ ਕੌਫੀ ਬੈਂਗਲਸ ਦੇ ਬਾਹਰ ਤੇ ਕੌਫੀ ਪੀ ਲਈ ਆਪਾਂ। ਅੰਦਰ ਇਹ ਕਰਕੇ ਨਹੀਂ ਆਪਾਂ ਸ਼ੋਟ ਲਿਆ ਕਿਉਂਕਿ ਅੰਦਰ ਥੋੜਾ ਕਿ ਮਿਊਜ਼ਿਕ ਆਨ ਹੀ, ਇਹ ਕਰਕੇ ਆਪਾਂ ਸ਼ੋਟ ਨਹੀਂ ਲਿਆ ਗਿਆ ਆਪਣੇ ਕੋ। ਸੋ ਮਿੱਤਰੋ, ਬਾਕੀ ਆਪਾਂ ਵਲੌਗ ਦੇ ਵਿੱਚ ਰੀਲ ਪਾਵਾਂਗੇ, ਸੋ ਉਹਨੂੰ ਵੇਖਿਓ ਤੇ ਕਿੱਦਾਂ ਦੀ ਬਣੀ ਆ ਕਮੈਂਟ ਕਰਿਓ। ਸੋ ਕੌਫੀ ਬੜੀ ਸਵਾਦ ਸੀ, ਕੈਪੂਚੀਨੋ ਪੀਤੀ ਸੀ ਨਾ ਆਪਾਂ, ਪਰ ਦੋ ਸੌ ਦੋ ਸੌ ਦੋ ਸੌ ਦਸ ਲੱਗੇ ਜੇ, ਦੋ ਸੌ ਦਸ ਚਾਰ ਸੌ ਵੀਹ ਰੁਪਈਏ ਬਣ ਗਏ ਇਹਦੇ।
ਆਹ।
ਉਹ ਕੇਸ ਵਾਲਾ ਹਿਸਾਬ ਹੋ ਗਿਆ ਕਿ ਚਾਰ ਸੌ ਵੀਹ ਹੋ ਗਈ ਅੱਜ।
ਹੂੰ।
ਤੇ ਹੁਣ ਆ ਜਾਓ ਘਰੇ ਚਲੀਏ, ਗਰਮੀ ਬਹੁਤ ਜ਼ਿਆਦੀ ਹੋ ਗਈ ਐ ਵਕਤ। ਇੱਕ ਵਾਰ ਵਿਊ ਵਿਖਾ ਸਾਰੇ ਪਾਸੇ ਦਾ। ਅੱਜ ਤੇ ਕੰਮ ਤੱਤਾ ਹੀ ਚੱਲਣ ਡਿਆ, ਤੱਤਾ ਹੀ ਸਵੇਰ ਤੋਂ ਹੀ। ਘੁਟਨ ਜੀ ਆ ਨਾ ਹੈਗਾ, ਮਤਲਬ ਹੈਗੀ ਛਾਂ ਆ ਪਰ ਹੈਗੀ ਘੁੱਟਣੇ ਆ, ਤੇ ਗਰਮੀ ਨਾਲ ਤੇ ਬੁਰਾ ਹਾਲ ਹੋਣ ਡਿਆ ਇਹ ਵਕਤ। ਤੇ ਘਰੇ ਜਾ ਕੇ ਮਾਰੀਏ ਘੜੀ ਰੈਸਟ ਤੇ ਥੋੜੀ ਐਨਰਜੀ ਆਊਗੀ ਤੇ ਫੇਰ ਆਪਾਂ ਤੁਹਾਡੇ ਨਾਲ ਜੁੜਾਂਗੇ ਤੇ ਤੁਸੀਂ ਵੀ ਸਾਡੇ ਨਾਲ ਜੁੜ ਕੇ ਰਹੋ। ਤੇ ਮਿੱਤਰੋ ਕੈਮਰੇ ਹੋਏ ਇਦਾਂ ਹੀ। ਗੁਰੂਆ ਮੈਂ ਨਾ ਹੁਣ ਉੱਥੋਂ ਆਇਆ ਹਾਂ ਸ਼ਹਿਰੋਂ, ਤੇ ਮੈਂ ਹੁਣੇ ਜੇ ਤੇਰਾ ਤਾਰਾ ਨਹੀਂ ਕਾਸ਼ ਫੋਨ ਆਇਆ, ਤੇਰਾ ਹੁਣੇ ਜੇ ਫੋਨ ਆਇਆ ਵਾ ਤੇ ਮੈਂ ਹੁਣੇ ਜੇ ਉੱਠਿਆ ਹੀ ਹਾਂ।
ਆਹ।
ਅਜੇ ਪੰਜ ਮਿੰਟ ਤੇਰੇ ਫੋਨ ਆਉਣ ਤੋਂ ਪਹਿਲਾਂ ਮੈਂ ਪੰਜ ਮਿੰਟ ਉੱਠਿਆ ਗੁਰੂਆ।
ਹੂੰ।
ਮੈਂ ਉੱਥੇ ਸ਼ਹਿਰੋਂ ਆਇਆ ਨਾ ਗਾਈਸ, ਉੱਥੇ ਸ਼ਹਿਰੋਂ ਜਦੋਂ ਤੁਰੇ ਹਾਂ ਸਿੱਧਾ ਆਣ ਕੇ ਮੈਂ ਘਰੇ ਬੈੱਡ ਤੇ ਸੌਂ ਗਿਆ ਹਾਂ, ਤਾਂ ਦੋ ਢਾਈ ਘੰਟੇ ਸੁੱਤਾ ਰਿਹਾ ਲਗਾਤਾਰ ਮੈਂ, ਤੇ ਹੁਣ ਉੱਠਿਆ ਹੀ। ਤੇ ਹੁਣ ਮਿੱਤਰਾ ਥੋੜਾ ਕਹਿੰਦਾ ਕੁੱਤੇ ਨੂੰ ਘੁਮਾ ਫਿਰਾ ਕੇ ਲਈਏ, ਕਿੰਨੇ ਦਿਨ ਹੋ ਗਏ ਘਰੇ ਵਿਚਾਰਾ ਸੁਸਤੀ ਜੀ ਪਈ ਹੈ ਨਾ ਇਹਨੂੰ।
ਆਹ।
ਕਿੰਨੇ ਦਿਨ ਹੋ ਗਏ ਵਾਹਵਾ ਵਿਚਾਰੇ ਨੂੰ ਉਦਣ ਦਾ ਜਿਹੜਾ ਉਹ ਆਊਟਲੈਟਸ ਦੇ ਵਿੱਚ ਘਮਾਇਆ ਨਾ ਆਪਾਂ, ਉਹੋ ਹੀ ਘਮਾਉਣ ਗਏ ਜੇ ਬਸ, ਤੇ ਬਾਹਰ ਬਾਹਰ ਨਹੀਂ ਜੇ ਨਿਕਲਿਆ ਉਦਣ ਦਾ, ਘਰੇ ਰਿਹਾ ਉਦਣ ਦਾ।
ਸੁਸਤੀ ਰਹਿੰਦਾ।
ਤੇ ਸੋ ਥੋੜਾ ਜਿਹਾ ਇਹਨੂੰ ਸੈਰ ਸਪਾਟਾ ਕਰਾ ਕੇ ਲਿਆਈਏ, ਮੇਰਾ ਇਰਾਦਾ ਹੈਗੀ ਗੱਲ।
ਹੂੰ
ਚੱਲੀਏ ਫਿਰ
ਸਮਾਨ ਵੀ ਲੈਣਾ ਹੀ ਆ।
ਸਮਾਨ ਵੇਖ ਲੈਨੇ ਨਾ ਵੀ ਕੀ ਕਰਨਾ ਵਾ,
ਆਹੋ।
ਹੂੰ
ਵੇਖ ਲੈਨੇ ਨਾ ਸਮਾਨ ਸਮੂਨ ਦਾ।
ਆਹੋ।
ਬਾਕੀ ਵੇਖ ਲਾਂਗੇ, ਜੇ ਤੇ ਕੁਛ ਚੰਗਾ ਲੱਗੂਗਾ ਤੇ ਲੈ ਆਵਾਂਗੇ, ਜੇ ਨਾ ਲੱਗੂਗਾ ਤੇ ਰਹਿਣ ਦਾਂਗੇ।
ਲੈ ਲੈ ਲੈ।
ਬਾਕੀ ਓਏ ਹੋਏ ਓਏ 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 ਨਾ ਓਏ ਸੋਹਣਿਆ, ਨਾ ਡਰਾ ਪੁੱਤ, ਤੇਰਾ ਛੋਟਾ ਭਰਾ ਵਾ, ਨਹੀਂ ਏਦਾਂ ਕਰੀਦਾ ਹੁੰਦਾ।
ਉਹ ਡਰ ਗਿਆ ਜਵਾਰਾ।
ਚੈਂਪੀਅਨ ਓਏ ਵੇਲਾ ਪੈਂਦਾ ਹੀ ਗੁਰੂਆ ਇਹ ਵੇਲਾ ਮੈਂ ਕਹਿਣ ਡਿਆ ਵਾਂ, ਵੇਲਾ ਅਜੇ ਤੱਕ ਪੈਣੋਂ ਨਹੀਂ ਹਟਿਆ, ਪ੍ਰੇਮ ਪ੍ਰੇਮ ਨਹੀਂ ਪਿਆ ਅਜੇ।
ਕੀ ਤੈਨੂੰ ਐ ਜਾ ਜਾ ਜਾਰਾ ਡਿਆ ਪਿਆ ਤੂੰ।
ਪਰ ਇੱਕ ਗੱਲ ਹੈ ਨਾ, ਵੱਡਾ ਬੜਾ ਵਾ
ਉਹ ਡਰ ਗਿਆ ਜਵਾਰਾ, ਉਹ ਡਰਨ ਡਿਆ ਮੈਂ। ਉਹ ਡਰ ਗਿਆ ਹੀ।
ਇਹ, ਇਹ ਭਰਾਵਾ ਡਰਦਾ ਹੀ ਆ ਇਹ ਤੋਂ, ਛੋਟਾ ਵਾ ਨਾ।
ਨਹੀਂ, ਇਹ ਤਾਂ ਫਰਕ ਨਹੀਂ ਆਉਦੀ ਐ।
ਆ ਜਾ ਪੁੱਤ
ਤੇ ਸਾਨੂੰ ਡਰਾਈ ਜਾਂਦਾ ਵਾ।
ਸੋਹਣਿਆ। ਉਹਨੂੰ ਜੀ ਤੁਹਾਡਾ ਕੀ ਵਿਚਾਰ ਆ?
ਬਹੁਤ ਖਤਰਨਾਕ ਕੰਮ ਆ ਇਹ ਕੁੱਤਿਆਂ ਵਾਲਾ। ਸਾਡਾ ਨੀ ਕਿੱਥੋਂ ਬਾਈ ਸੇ ਪੰਗੇ ਲੈਂਦਾ।
ਉਹ ਨਾ ਨਾ ਦੱਸ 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 ਦੱਸ।
ਬਹੁਤ ਖਤਰਨਾਕ ਕੰਮ ਆ ਕੁੱਤਿਆਂ ਵਾਲਾ, ਪੂਰਾ ਧਿਆਨ ਰੱਖਣਾ ਪੈਂਦਾ ਇਹਨਾਂ ਦਾ।
ਅੱਛਾ, ਤੇ ਖਤਰਨਾਕ ਜਿਹੜਾ ਕੰਮ ਆ ਤੇ ਹੁਣ ਆਪਾਂ ਹਟਾ ਦਾ ਨਾ।
ਮੇਨ ਮੇਨ ਚੀਜ਼ ਇਹਦਾ ਇਹ ਵੀ ਟੀਕੇ ਟੂਕੇ ਟਾਈਮ ਨਾਲ ਲਾਉਣੇ ਪੈਂਦੇ ਨੇ ਇਹਨਾਂ ਨੂੰ, ਬਹੁਤ ਕੇਅਰ ਕਰਨੀ ਪੈਂਦੀ ਹੈ, ਕੇਅਰ ਬੜੀ ਕਰਨੀ ਪੈਂਦੀ ਹੈ ਨਾ, ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ।
ਟੀਕੇ ਲਵਾਉਣੇ ਆ, ਲਵਾਉਣੇ ਟੀਕੇ, ਰੁਕ ਜਾ ਯਾਰ, ਟੀਕੇ ਲਵਾ ਦਿੰਦੇ, ਯੈਸ ਕਰਾ ਦਿੰਦੇ ਟੀਕਿਆਂ ਦੀ। ਕਾਰਡ ਕੂਡ ਬਣਾਉਣੇ ਆ ਨਾ, ਕਾਰਡ ਕੂਡ ਬਣਾਉਣੇ ਆ ਇਹ ਨਾਲੇ ਇਹਦਾ।
ਨਿੱਕੀ ਨਿੱਕੀ ਗੱਲ ਦਾ, ਹਾਂ, ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਣਾ ਪੈਂਦਾ।
ਤੇ ਹੁਣ ਵੇਨੇ ਇੱਕ ਨਾਲੇ ਤੁਰ ਫਿਰ ਕੇ ਆਉਨੇ ਆ, ਤੇ ਥੋੜਾ ਕੁ ਸਾਨੂੰ ਕੰਮ ਆ, ਜੇ ਕੋਈ ਚੀਜ਼ ਇਹਦੇ ਵਾਸਤੇ ਚੰਗੀ ਲੱਗੀ ਤੇ ਲੈ ਕੇ ਆਵਾਂਗੇ ਜ਼ਰੂਰ। ਸੋ ਬਾਕੀ ਜੇ ਨਾ ਚੰਗੀ ਲੱਗੀ ਤੇ ਫਿਰ ਹੋਰ ਕਿਸੇ ਦਿਨ ਲੈ ਆਵਾਂਗੇ ਓਏ।
ਆਹੋ।
ਫਿਰ ਜੇ ਨਾ ਕੋਈ ਚੀਜ਼ ਚੰਗੀ ਲੱਗੀ ਤੇ ਮੈਂ ਆਨਾ ਵੀ ਫਿਰ ਜੰਡਿਆਲਿਓ ਵੇਖ ਲਿਆਵਾਂਗੇ, ਇੱਕ ਰਾ ਟਾਂਗਰੇ ਜਾਂਦੇ ਆ, ਟਾਂਗਰੇ ਜਾਂਦੇ, ਜੇ ਤੇ ਟਾਂਗਰੇ ਕੋਈ ਚੀਜ਼ ਚੰਗੀ ਮਿਲ ਗਈ ਤੇ ਲੈ ਆਵਾਂਗੇ, ਜੇ ਨਾ ਮਿਲੀ ਤਾਂ ਸੋਨੂੰ ਹੋਰ ਕਿਸੇ ਦਿਨ ਫਿਰ ਜੰਡਿਆਲਿਓ ਲੈ ਆਵਾਂਗੇ ਨਾ। ਹੈਗੀ ਗੱਲ? ਆਹੋ। ਮੈਂ ਤੇ ਗਾਈ ਦੇ ਵੇਲੋ ਜਦੋਂ ਸਵੇਰ ਦਾ ਮਤਲਬ ਉੱਥੋਂ ਆਏ ਨਾ, ਮਤਲਬ ਕੋਫੀ ਬੈਂਗਲਸ ਦੇ ਵਿੱਚ ਬਸ ਕੋਫੀ ਪੀਤੀ ਗੱਲੀ, ਤੇ ਆਣ ਕੇ ਮੈਂ ਨਿੰਬੂ ਪਾਣੀ ਪੀ ਕੇ ਤੇ ਜਿਉਂ ਸੁੱਤਾ ਜੇ, ਤੇ ਹੁਣ ਰੋਟੀ ਖਾਧੀ ਜੇ ਉੱਠ ਕੇ। ਪਰ ਮੈਂ ਹੁਣੇ ਜੇ ਰੋਟੀ ਖਾਣ ਡਿਆ, ਜਦੋਂ ਤੈਨੂੰ ਮੈਨੂੰ ਫੋਨ ਨਹੀਂ ਕੀਤਾ ਓਏ,
ਹੂੰ ਕੁੱਤਾ ਡਰੀ ਜਾਂਦਾ, ਡਰਦਾ ਕੁੱਤਾ ਬੜਾ।
ਉਦੋਂ ਰੋਟੀ ਖਾਣ ਡਿਆ ਹੈਂ। ਉਹ ਡਰਦਾ ਵਾ ਵਿਚਾਰਾ, ਜੇ ਹੋਊਗਾ ਨਾ ਥੋੜਾ ਆਦਤ ਪਊਗੀ ਫੇਰ ਨਹੀਂ ਇਹਨੇ ਡਰਨਾ। ਓਏ ਇਹਨੂੰ ਲਾਗੇ ਰੱਖਿਆ ਕਰੀਏ ਇਹਦੇ ਜ਼ਿਆਦਾ, ਆਪਾਂ ਲਾਗੇ ਨਹੀਂ ਰੱਖਦੇ। ਬਾਕੀ ਇਹਨਾਂ ਮੌਜ ਮੇਲੇ ਤੁਰਿਆ ਫਿਰਦਾ ਏ।
ਹੂੰ ਇਹ ਅੰਦਰ ਦੂਜਾ ਨਾ, ਇਹ ਅੰਦਰ ਅੰਦਰ ਵਾਲਾ ਹੀ ਆ।
ਹਾਂ, ਇਹ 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 ਏਸੀ ਵਾਲਾ ਹੀ ਆ, ਏਸੀ ਤੋਂ ਬਗੈਰ ਨਹੀਂ ਰਹਿਣਾ।
ਹਾਂ, ਏਸੀ ਵਾਲਾ ਨਹੀਂ, ਹਾਂ, ਏਸੀ ਵਾਲਾ ਹੀ ਆ।
ਇਹ ਤੇ ਵੇਖੀ ਜੱਤ ਕਿੰਨੀ ਚੜਨੀ ਵੇਖੀ ਬਾਹਰ।
ਆਹੋ, ਜਾਂਦੇ ਜਾਂਦੇ
ਆਹੋ, ਪਰ ਪਰ ਅੱਜ ਉਹਦਾ ਮੌਸਮ ਦਾ ਕੰਮ ਤੱਤਾ ਹੀ ਰਿਹਾ ਈ ਹਨਾ। ਸਾਰੀ ਦਿਹਾੜੀ ਇਦਾਂ ਰਿਹਾ ਮੌਸਮ ਦਾ ਕੰਮ, ਸਾਰੀ ਦਿਹਾੜੀ ਇਦਾਂ ਵਾ, ਸਵੇਰ ਤੋਂ ਇਦਾਂ, ਇੱਥੇ ਵੀ ਇਦਾਂ ਹੀ ਘਰੇ, ਇੱਥੇ ਪਿੰਡ ਵੀ।
ਪਾੜ ਜਾ।
ਅੱਛਾ ਚੱਲ ਠੀਕ।
ਚਲੋ ਕਰਦੇ ਹੁਣ।
ਓਏ ਹੋਏ, ਚਲੋ ਮਿੱਤਰੋ ਖੇਡੋ ਗੱਡੀ।
ਪਾਣੀ ਨੂੰ ਕਦੋਂ ਕੱਢਣੀ ਆ?
ਚੱਲੇ ਹੁਣ ਹੌਲੀ ਹੌਲੀ ਕੱਢਾਂਗੇ ਗੱਡੀ।
ਐ ਚਲਾਵਾਂ ਨਹੀਂ ਨਿਕਲਦੀ ਤੇ।
ਓਏ ਆ ਵੇਖ, ਓਏ ਇੱਧਰ ਵੇਖ, ਆ ਜਗਾੜ ਜੇ ਮੱਝਾਂ ਮੁੱਝਾਂ ਵਾਲੇ ਕੱਢੇ ਨਹੀਂ ਬਾਹਰ।
ਆਂਦਾ ਆਂਦਾ ਮੈਂ ਚਲਾਵਾਂ ਨਹੀਂ ਨਿਕਲਦੀ, ਮੂੰਹ ਸ਼ਕਲ ਹੈਗਾ ਤੇ ਚਲਾਉਣ ਵਾਲੀ।
ਵੇਖ ਲੋ,
ਕੁੱਤੇ ਨੇ ਲੈ ਮੈਂ ਜਦੋਂ ਪੰਜਾਹ ਸਮਾਨ ਤੇ ਕੱਢ ਲਓ।
ਇਹਨੂੰ ਪਿਆ ਦੀਆਂ ਨਹੀਂ ਤੇ ਇਹ
ਉਹ ਜਾ ਲਾਗੋ ਚੱਲ ਜਾ ਲਾਗੋ, ਉਹ ਮਾਰਦਾ ਤੂੰ।
ਇਹਦਾ ਸਰੀਰ ਗੁਰੂਆ ਕਿੱਡਾ ਹੀ ਹੋ ਜਾਣਾ ਈ।
ਨਹੀਂ ਨਹੀਂ, ਕੋਈ ਲੋੜ ਨਹੀਂ।
ਇਹ ਇਹਨੇ ਸਾਈਜ਼ ਤੋਂ ਵੱਡਾ ਹੋ ਜਾਣਾ ਵੱਡਾ। ਇਹਨੂੰ ਪਈਏ, ਮੈਂ ਕਹਿੰਦਾ ਇਹਨੂੰ ਪਿਆ ਲਈਏ ਚੈਂਪੀਅਨ।
ਇਹਦੀ ਬੋਟੀ ਬਾਟੀ ਸਹੀ ਖਾਧੀ ਇਹਨੇ, ਪੇਟ ਇਹਦਾ ਸੈੱਟ ਆ, ਫਿਰ ਵੈਕਸੀਨ ਕਰਾਇਓ, ਉਦਾਂ ਨਾ ਵੈਕਸੀਨ ਕਰਾਇਓ। ਜੇ ਪੇਟ ਪੇਟ ਲੂਜ਼ ਆ, ਵੈਕਸੀਨ ਕਰਾਈ ਸੀ, ਉਹਨੇ ਵੈਕਸੀਨ ਚੰਗਾ ਘੁਮਾਉਣਾ ਸੀ।
ਅੱਛਾ।
ਅਜੇ ਤੱਕ ਧੁੱਪ ਪੂਰੀ ਹੈ ਨਾ, ਪੂਰੀ ਸਿਖਰਾਂ ਤੇ ਧੁੱਪ ਅਜੇ।
ਹੋਰ
ਬਾਕੀ ਮਿੱਤਰੋ ਵੀਰ ਕੋ ਪੁੱਛ ਕੇ ਆਏ ਪੁੱਛ ਕੇ ਆਏ ਹਾਂ ਆਪਾਂ ਰੋਟ ਵੀਲਰ ਦਾ ਵੀ। ਰੋਟ ਵੀਲਰ ਦਾ ਵੀਰ ਇਹ ਆਂਦਾ ਵਾ ਵੀ ਜਿੱਦਾਂ ਤੁਹਾਨੂੰ ਉੱਥੇ ਬਾਕੀ ਥੋੜੀਆਂ ਬਹੁਤੀਆਂ ਗੱਲਾਂ ਘੱਟ ਸੁਣੀਆਂ ਹੋਣੀਆਂ, ਕਿਉਂਕਿ ਆਪਾਂ ਕਲਿੱਪ ਨਹੀਂ ਜ਼ਿਆਦਾ ਲੈ ਪਾਏ ਉੱਥੇ। ਤੇ ਰੋਟ ਵੀਲਰ ਦਾ ਵੀਰ ਇਹ ਆਂਦਾ ਵਾ ਵੀ ਜਿੱਦਾਂ ਟੀਕੇ ਟੂਕੇ ਦਾ ਵਾ, ਪਹਿਲਾਂ ਤੇ ਆਪਾਂ ਉਹਨੂੰ ਹੋਲਡ ਕਰਾਂਗੇ ਇੱਕ ਵਾਰ, ਘਰੇ ਵੇਖਾਂਗੇ ਹੋਲਡ ਕਰਕੇ ਵੀ ਹਾਂ ਵੀ ਟਿਕਦਾ ਕੁੱਤਾ, ਫੇਰ ਉਹਨੂੰ ਮਤਲਬ ਵੀਰ ਨੂੰ ਵੀਰ ਕੋ ਟੀਕੇ ਲਵਾਵਾਂਗੇ ਉਹ ਕੋ, ਜਾਂ ਵੀਰ ਕੋ ਲਵਾਵਾਂਗੇ ਜਾਂ ਆਪਾਂ ਹੋਰ ਕਿਸੇ ਨੂੰ ਕਵਾਂਗੇ। ਸੋ ਬਾਕੀ ਵੇਹਨੇ ਆ, ਪੁੱਛਦੇ ਆ ਆਪਾਂ ਹੋਰ ਵੀ ਕਿਸੇ ਨੂੰ, ਇੱਕ ਅੱਧੇ ਜਾਣੇ ਕੋ ਹੋਰ ਕਨਫਰਮ ਕਰ ਲੈਨੇ ਇੱਕ ਰਾਣਾ ਵੀ ਕਿਹੜਾ ਕਿਹੜਾ ਟੀਕਾ ਲਵਾਉਣਾ ਚਾਹੀਦਾ।
ਚਾਹੀਦਾ।
ਉਹ ਤਾਂ ਲਵਾਏ ਆ, ਸਾਲ ਹੋ ਗਿਆ ਪਰ ਲਵਾਇਆ ਨੂੰ ਇੱਕ ਰਾਂ। ਹੁਣ ਤੇ ਮਤਲਬ ਜਿੱਦਾਂ ਅਪ ਨਹੀਂ ਹੋ ਜਾਂਦਾ ਕੰਮ, ਅਪ ਟੂ ਡੇਟ ਹੋ ਜਾਂਦਾ ਕੰਮ ਵੀ ਹਾਂ ਟੀਕੇ ਨਵੇਂ ਆ ਗਏ ਆ। ਵੀ ਜਿੱਦਾਂ ਅੱਗੇ ਹੁੰਦਾ ਸੱਤਾਂ ਬਿਮਾਰੀਆਂ ਦਾ ਟੀਕਾ, ਮੈਂ ਤੁਹਾਨੂੰ ਸਿੱਧਾ ਇਹ ਦੱਸ ਦਿੰਦਾ ਸੱਤ ਇਨ ਇੱਕ ਹੁੰਦਾ, ਹੁਣ ਨੌਂ ਇਨ ਇੱਕ, ਅੱਠ ਇਨ ਇੱਕ, ਮਤਲਬ ਬਹੁਤ ਤਾਂ ਤੋਂ ਤਾਂ ਟੀਕੇ ਆ ਗਏ ਹੁਣ ਇਸ ਵਕਤ।
ਹੂੰ।
ਤੇ ਇਸ ਕਰਕੇ ਬਾਕੀ ਇੱਕ ਗੱਲ ਹੈ, ਜੇ ਤੁਹਾਨੂੰ ਨੌਲੇਜ ਹੋਊਗਾ ਨਾ, ਤੁਹਾਨੂੰ ਤੁਹਾਡੀ ਨੌਲੇਜ ਹੋਊਗਾ ਤੇ ਮੈਨੂੰ ਜ਼ਰੂਰ ਨਾ ਕਮੈਂਟ ਦੇ ਵਿੱਚ ਦੱਸ ਦਿਓ ਵੀ ਕਿਹੜਾ ਟੀਕਾ ਬੈਸਟ ਰਹੂਗਾ ਮਤਲਬ ਰੋਟ ਵੀਲਰ ਲਈ। ਬਾਕੀ ਸੋ ਮਿੱਤਰੋ ਆਪਾਂ ਪੁੱਛ ਗਿੱਛ ਕੇ ਤੇ ਵਧੀਆ ਮਤਲਬ ਉਹਦਾ ਇੱਕ ਤਰ੍ਹਾਂ ਕਰਾਉਨੇ ਆ ਟ੍ਰੀਟਮੈਂਟ। ਤੇ ਥੋੜਾ ਕੁ ਨਾ ਉਹਨੂੰ ਵੀ ਮੇਰੇ ਖਿਆਲ ਨਾਲ ਮੇਰਾ ਇਰਾਦਾ ਵਾ ਵੀ ਥੋੜਾ ਕੁ ਨਾ ਛੱਡਿਆ ਕਰੀਏ ਉਹਨੂੰ ਸੰਗਲੀ ਪਾ ਕੇ ਹਨਾ।
ਆਹ ਥੋੜਾ ਛੱਡਿਆ ਕਰੋ ਚਾਹੀਦਾ।
ਰਾਤ ਨੂੰ ਖੁੱਲਾ ਰਹਿੰਦਾ ਵਾ ਗਾਈ, ਰਾਤ ਸਾਰੀ ਖੁੱਲਾ ਰਹਿੰਦਾ ਵਾ, ਦਿਨੇ ਤਾਂ ਨਹੀਂ ਛੱਡੀਦਾ ਯਾਰ, ਤੈਨੂੰ ਪਤਾ ਘਰ ਨਿਆਣੇ ਹੁੰਦੇ, ਨਾਲੇ ਗੱਲ ਇਹ ਆ ਮਿਸਤਰੀ ਲੱਗੇ ਗਾਈ ਅਜੇ ਘਰੇ, ਇਹ ਕਰਕੇ ਵੀ ਜ਼ਿਆਦਾਤਰ ਨਹੀਂ ਛੱਡੀਦਾ।
ਰਾਤ ਚਲੋ ਖੁੱਲ੍ਹਾ ਰਹਿੰਦਾ ਪਰ ਦਿਨੇ ਵੀ। ਹਾਂ, ਥੋੜਾ ਬਾਹਰ ਘੁੰਮਣ ਲੈ ਜਾਇਆ ਕਰ।
ਬਾਹਰ ਤੈਨੂੰ ਪਤਾ ਬਾਹਰ ਕਮਾਉਣ ਖੜੇ ਉਹਨੇ ਮੈਨੂੰ ਭਰਾਵਾ ਖਿੱਚ ਕੇ ਲੈ ਜਾਣਾ ਵਾ, ਉਹਦਾ ਜ਼ੋਰ ਵਾਲਾ ਕਿੰਨਾ ਵਾ। ਬਾਕੀ ਗਾਈ ਤੇ ਮੈਂ ਤੁਹਾਨੂੰ ਮਤਲਬ ਜਿਹੜਾ ਪਹਿਲਾਂ ਸਾਡੇ ਕੋਲ ਰੋਡ ਵੀਲਰ ਹੁੰਦਾ ਸੀ ਨਾ, ਉਹਦਾ ਤਗੜਾ ਸਿਰ ਸੀ, ਬੜਾ ਤਗੜਾ ਸੀ ਕੁੱਤਾ ਉਹ ਗੁਰੂਆ, ਵੇਖਣ ਚ ਤੂੰ ਆਉਂਦੇ ਰਹੇ ਜੇ, ਵੇਂਦੇ ਰਹੇ ਜੇ।
ਪਤਾ ਮੈਨੂੰ, ਵੇਖਿਆ ਮੈਂ। ਅਸੀਂ ਅਸੀਂ ਨਾ ਸਾਡੀ ਤਾਂ ਬੋਲ ਜਿਹਾ ਕਿੰਨੇ ਦਾ ਘਰੇ, ਅਸੀਂ ਡਰਦੇ ਮਾਰੇ ਜਾਣਾ ਨੀ ਅੰਦਰ। ਅਸੀਂ ਮਾੜਾ ਜਿਹਾ ਵੇਖਣਾ, ਉਹ ਭੱਜੇ ਆਉਣਾ, ਗੇਟ ਨਾਲ ਵੱਟ ਕੇ ਵੱਜਦਾ ਹੁੰਦਾ ਸੀ। ਉਹ ਗੇਟ ਸਾਰਾ ਲਾ ਦਿੰਦਾ ਸੀ।
ਆਹੋ ਆਹੋ,
ਅਸੀਂ ਡਰ ਕੇ ਚੱਲ ਜਾਣਾ, ਬੋਲ ਦਫਾ ਕਰ।
ਬੜਾ ਚੱਕਰ ਪੈਂਦਾ ਹੁੰਦਾ ਇਹ। ਪਤਾ ਗੱਲ ਇਹ ਤੋਂ ਪਹਿਲਾਂ ਮੇਰੇ ਕੋਲ ਪਰ ਉਹ ਦੂਜਾ ਜਰਮਨ ਸ਼ੈਫਰਡ ਸੀ।
ਬਹੁਤ ਡਰਦੇ ਹੁੰਦੇ ਉਦੋਂ।
ਜਰਮਨ ਸ਼ੈਫਰਡ ਵਿਚਾਰਾ ਨਾ ਡਬਲ ਕੋਟ ਸੀ, ਉਹਦੇ ਉੱਤੇ ਨਾ ਜੱਤ ਵੜੀ ਸੀ ਤੇ ਜੱਤ ਦਾ ਕਰਕੇ ਨਾ ਵਿਚਾਰਾ ਗਰਮੀ ਦੇ ਮਤਲਬ ਥੋੜਾ ਇੱਕ ਦਿਨ ਗਰਮੀ 'ਚ ਰਹਿ ਗਿਆ ਉਹ, ਇੱਕ ਦਿਨ ਹੀ ਰਿਹਾ ਗਰਮੀ 'ਚ ਤੇ ਬਿਮਾਰ ਹੋ ਗਿਆ। ਤੇ ਬਾਅਦ ਵਿੱਚ ਇਦਾਂ ਹੀ ਗਰਮੀ, ਤੈਨੂੰ ਪਤਾ ਜਦੋਂ ਗਰਮੀ ਸਿਰ ਨੂੰ ਚੜ ਜੇ ਤੇ ਬਾਹਰ ਕੰਮ ਹੋ ਗਿਆ ਵਿਚਾਰੇ ਦਾ। ਉਦੋਂ ਮੈਨੂੰ ਬੜਾ ਦੁੱਖ ਜਿਹਾ ਲੱਗਾ ਵੀ ਯਾਰ ਕੁੱਤੇ ਰੱਖ ਤੇ ਲਈਦਾ ਵਾ, ਜਦੋਂ ਮਤਲਬ ਇਦਾਂ ਕੁੱਤਾ ਹੋ ਜਾਂਦਾ ਨਾ, ਮਤਲਬ ਬੜਾ ਫੀਲ ਹੁੰਦਾ, ਕਿਉਂਕਿ ਪਾਲਿਆ ਹੁੰਦਾ ਨਾ ਬੰਦੇ ਨੇ ਵੀ ਹਾਂ ਬੜੇ ਲਾਡਾਂ ਪਿਆਰਾਂ ਨਾਲ ਪਾਲਿਆ ਉਹਨੂੰ ਮੈਂ।
ਸਾਹਮਣਾ ਬੜਾ ਪੈਂਦਾ। ਇਹ ਹੁਣ ਏਸੀ
ਤੇ ਵੀ ਹਾਂ ਵੀ ਵੱਡਾ ਕੀਤਾ ਇਹ, ਬੜਾ ਤਗੜਾ ਇਹ ਕੁੱਤਾ ਜਰਮਨ ਸ਼ੈਫਰਡ। ਬਾਕੀ ਜੇ ਹੋ ਸਕਿਆ ਨਾ, ਮੈਂ ਤੁਹਾਨੂੰ ਕਿ ਮਤਲਬ ਵੱਖਰੇ ਵਲੋਗ ਬਣਾ ਕੇ ਨਾ, ਮਤਲਬ ਆਪਣੇ ਡੌਗਸ ਉੱਪਰ, ਤੇ ਉਹ ਮਤਲਬ ਤੁਹਾਨੂੰ ਕਲਿੱਪ Share ਕਰੂੰਗਾ। ਮਤਲਬ ਪਹਿਲੇ ਉਹਦੀ ਇੱਕ ਰੋਟਵੀਲਰ ਦੀ Share ਕਰੂੰਗਾ। ਸੋ ਮਿੱਤਰੋ, ਪਿੰਡ ਆ ਚੁੱਕੇ ਆ।
ਆਈ ਉਹਨਾਂ ਪਾ ਪੇਸ਼ਾ ਉਹ ਟਰੈਕਟਰ ਗਾਇਸ ਖਬਰ ਪੱਠੇ ਵੱਡੇ ਹੋਏ, ਪੱਠੇ ਵੱਡੇ ਪਏ, ਆਪਾਂ ਬਾਅਦ ਅੱਧ ਕੇ ਲਿਆਉਣੇ ਆ।
ਆਹ ਪਾ ਲਓ, ਪਾ ਲਓ, ਪੇਚੇ ਪਾ ਲਓ। ਮੋਟਰਾਂ ਅੱਜ ਲੈ ਸੁਣਾ, ਪੱਠੇ ਵੱਡੇ ਆ। ਲੈ ਸੁਣਾ ਓਏ,
ਗਾਇਸ ਲੋ ਵੇਖੋ, ਕੰਮ ਸਾਰਾ ਹੋਇਆ ਹੁੰਦਾ ਸਾਡਾ। ਮੋਟਰ ਚੱਲਣ ਦੀ।
ਡੈਡੀ ਜਿਹੜਾ ਫਿਰ ਉਹ ਹੀ ਡਿਆ ਸੀ ਉੱਥੇ, ਕੋਚ ਸਾਹਿਬ ਵੀ ਉੱਥੇ।
ਅੱਗੇ ਲਾ ਦੇ, ਅੱਗੇ ਲਾ ਦੇ।
ਕਿੱਥੇ ਲਾਈਏ? ਕਿੱਥੇ ਆ
ਉਹ ਸਾਹਿਬ ਇੱਥੇ ਹੀ ਆ।
ਆਹੋ, ਕੋਚ ਸਾਹਿਬ ਵੀ ਇੱਥੇ ਹੀ।
ਕੋਚ ਸਾਹਿਬ? ਇੱਥੇ ਨੇ ਆਗੇ
ਲੈ ਕੋਚ ਸਾਹਿਬ ਇੱਥੇ ਹੀ ਹੈ।
ਕੋਚ ਸਾਹਿਬ,
ਕੋਚ ਸਾਹਿਬ,
ਮੈਂ ਟਰੈਕਟਰ ਤੇ ਜਾ ਕੇ ਮੈਂ ਟਰੈਕਟਰ ਤੇ ਜਾ ਕੇ ਲੱਗਾ
ਇੱਥੇ ਨੇ ਕਾਕਾ।
ਕੋਚ ਸਾਹਿਬ ਗਾਇਸ ਸੌ ਗਿਆ।
ਸ਼ੈਤਾਨੀ ਕਰਨ ਤੇ ਪਰ ਚੱਲ ਸਮਾਪਤੀ, ਮਿਲਦੇ ਆ ਗਾਇਸ, ਸਨਸੈਟ ਵੇਖ ਲਓ ਤੇ ਮਿਲਦੇ ਆ।
ਹੈ ਓਏ, ਸਨ ਸਨਸੈਟ ਬੜਾ ਵਿਖਾਉਂਦਾ ਸੀ ਸੋਨੂੰ।
ਹਾਂ ਚਲੋ,
ਚਲੋ ਥੋੜਾ ਬਾਹਰ ਘੁਮਾਈਏ।
ਮੈਂ ਨਾ
ਚਲੋ ਵਲੌਗ ਥੋੜਾ
ਉਹ ਕਮਾਲਾ। ਹਾਂ, ਅਸੀਂ ਦੱਸ ਅਸੀਂ
ਘੁਮਾ ਲਾ,
ਦੋ ਤਿੰਨ ਵਲੌਗ ਲੈਣੇ
ਰਫਲਾ ਲਈ ਫਿਰਦੇ ਨਾਲ ਨਾਲ।
ਆਈ ਜਾਈਏ ਕਿ ਘੁਮਾਉਣਾ ਵਾ?
ਕਿਉਂ ਰੁਕ ਜਾ ਆ।
ਗਾਇਸ ਗਾਇਸ ਕਹਿੰਦਾ ਵੀ ਘੁਮਾਓ ਜੀ ਲੱਗਦਾ ਜੰਮੀ ਦਾ।
ਚੱਲ ਯਾਰ
ਗਾਇਸ ਪਹਿਲੇ ਇਹ ਕੁੱਤੇ ਨੂੰ
ਜੀ, ਇਹਦਾ ਕਿੱਥੇ ਲੱਗਣਾ ਵਾ? ਕਿਹਨੂੰ ਟੈਟ ਕਰੀਏ? ਇੱਥੇ ਤੇ ਪੂਰਾ ਬੁੱਕਦਾ ਨਾ ਵਾ।
ਕਰਨਾ ਆਉਂਦਾ ਹੀ ਆਉਂਦਾ ਹੀ ਕਰਨਾ ਕਰਨਾ ਆਉਂਦਾ ਹੀ।
ਆਹੋ, ਆਵੇ ਪੱਟੇ ਤੋਂ ਟੈਟ ਕਰ। ਉਹ ਥੱਲੇ ਨਾ ਵੜ ਜੇ, ਥੱਲੇ ਵੜ ਚੱਲਿਆ ਵੇਲਾ।
ਚਲੋ ਓਏ ਓਏ ਮਾਮਾ ਇਹ
ਗੱਡੀ ਦੇ ਫੜ ਕੇ ਰੱਖਿਆ ਕਰਨਾ ਇਹਨੂੰ।
ਫੜ ਸੋਨੂੰ ਫੜੀ ਕਰੀ ਟਾਈਟ। ਤੂੰ ਤੂੰ ਕਰ ਤੂੰ ਕਰ, ਮੈਂ ਕਰਦਾ।
ਫੜ ਇਹਨੂੰ, ਫੜ ਫੜ ਓਏ।
ਉਹ ਤੂੰ ਆਪ ਕਰ ਯਾਰ,
ਉਹ ਰਹਿਣ ਦੇ ਯਾਰ,
ਮੈਨੂੰ ਨੀ ਨਾ ਕਰਨਾ ਆਉਂਦਾ ਫੜ।
ਘੁਮਾਉਣਾ।
ਓਏ ਬਾਅਦ ਕਰ ਲੈਨੇ ਟੈਟ ਯਾਰ।
ਹਾਂ, ਟਾਇਰ ਨਾ ਕਰੀ, ਟਾਇਰ ਨਾ ਕਰੀ।
ਉਹ ਕਰਦੀ ਏ ਲੋੜਿਆਂ ਨੂੰ।
ਉਹ ਭੈਣ ਗਲਾ ਨਾ ਘੁੱਟਦੀ ਉਹਦਾ।
ਉਹ ਨਹੀਂ ਉਹ ਤਾਂ ਠੀਕ ਆ, ਵਿਚਾਰਾ ਖੁੱਲਾ ਯਾਰ।
ਖਿੱਚ ਦੇ ਨਹੀਂ, ਹਾਂ ਖਿੱਚ ਦੇ, ਪਰੇ ਨੂੰ ਖਿੱਚ ਆਪਣੇ ਵੱਲ ਨੂੰ। ਉਹ ਇਹਨੂੰ ਘੁੰਮੀ ਆਪਣੇ ਵੱਲ ਨੂੰ ਖਿੱਚ, ਦੂਜੇ ਪਾਸਿਓਂ ਆਪਣੇ ਵੱਲ ਨੂੰ ਖਿੱਚ।
ਉਹ ਰੁਕ ਜਾ।
ਲੈ
ਓਏ ਆਪਣੇ ਵੱਲ ਨੂੰ ਹੈ, ਆਪਣੇ ਵੱਲ ਨੂੰ। ਹਾਂ, ਇੱਧਰ ਨੂੰ ਏਦਾਂ ਏਦਾਂ ਖਿੱਚੀ ਜਾ।
ਪਤਾ ਨਹੀਂ ਤੈਨੂੰ ਲੱਗਣ ਡਿਆ ਕਿੱਦਾਂ ਕਰਨਾ।
ਉਹ ਪਾ ਲੱਗ ਗਿਆ ਸੀ, ਉਹ ਨਹੀਂ ਗੱਲ
ਵੇਖ ਲੋ ਗਾਈਜ਼, ਔਖਾ ਕੰਮ, ਹੌਲੀ ਹੌਲੀ ਸਿੱਖੂਗਾ ਮੁੰਡਾ, ਅਜੇ ਪਤਾ ਨਹੀਂ ਲੱਗਣ ਡਿਆ। ਹੈਂ ਓਏ,
ਹੈ।
ਕੱਸਿਆ ਗਿਆ ਵਾ? ਘਾਹ 'ਚ ਵੜੀ ਜਾਣਾ ਉਹਨੂੰ, ਗਾਂ ਭਾਵੇਂ ਕੋਈ ਚੀਜ਼ ਲੜ ਜੇ।
ਨਹੀਂ ਨਹੀਂ
ਆ ਗੁਗਲੀ ਨਾਲ ਉੱਠ ਉੱਠ ਉੱਠ।
ਪੁੱਤ ਓਏ
ਨਹੀਂ, ਏਦਾਂ ਹੀ ਕੰਮ ਕਰਨਾ।
ਲੈ ਉਹ ਲੰਮੇ ਹੀ ਪੈ ਗਿਆ ਵਾ।
ਸੁਣਾ, ਮਸਤ ਮਸਤ ਹੋ ਗਿਆ ਜੀ, ਮਸਤ ਮਸਤ
ਠੰਡੇ ਥਾਂ ਬਹਿੰਦਾ ਹੋਣਾ
ਓਏ ਲੰਮੇ ਲੈ ਓਏ
ਮਸਤ ਮਲੰਗ ਬਣ ਗਿਆ ਜੀ,
ਗਰਮੀ।
ਕਹਾਣੀ ਖੜਾ ਮਾਮਾ ਹੀਰ ਜਿਹਾ
ਉਹ ਘਾਹ ਨਹੀਂ, ਇਹ ਖਾਣ ਵਾਲੀਆਂ ਚੀਜ਼ਾਂ ਨਹੀਂ ਆ।
ਮਸਤੂ ਬਣ ਗਿਆ ਜੀ, ਮਸਤੂ।
ਆਏ ਵਟ ਪੀਊ
ਇੰਨੇ ਪੈਸੇ ਲਾਤੇ ਤੇਰੀ ਬੜਾਗਿਰੀ ਦਾ ਜੇ।
ਚਲ ਭੋਲੂ ਇਹਦਾ ਨਾ ਆਪਾਂ ਨਿਕਨੇਮ ਰੱਖਾਂਗੇ।
ਭੋਲੂ ਤਾਂ ਆ ਗਿਆ।
ਬਾਕੀ ਹੈ ਤਾਨੀਆਂ ਬਹੁਤ ਕਰਦਾ ਵਾ।
ਲੈ ਇਹਨੂੰ ਸ਼ੈਤਾਨੀਆਂ ਸ਼ੈਤਾਨੀਆਂ ਬੜੇ ਕਰਦਾ ਇਹਦਾ।
ਆ ਸਰਕਾਰੀ ਗਾਇਸ
ਪਰ ਗਾਈਜ਼ ਆਪਾਂ ਇਹਨੂੰ
ਹੈ ਆਹੋ, ਇਹ ਤੇ ਗੱਲ ਹੈਗੀ ਆ।
ਆ ਸਰਕਾਰੀ।
ਬਾਕੀ ਮਿੱਤਰੋ, ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਆ ਸਮਾਪਤੀ। ਸੋ ਈਵਨਿੰਗ ਟਾਈਮ ਹੋ ਚੁੱਕਾ ਹੈ ਇਸ ਵਕਤ, ਤੇ ਚੈਨਲ ਨੂੰ ਵੀਰ ਮੇਰੇ ਜਰੂਰ Subscribe ਕਰ ਲਿਓ ਤੇ ਲਾਈਕ Share ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਬਾਏ ਬਾਏ।